ਸਪਾ ਸੈਂਟਰ ਦੀ ਆੜ ਦੇ ਵਿੱਚ ਦੇਹ ਵਪਾਰ ਦਾ ਧੰਦਾ ਚਲਾਇਆ ਜਾ ਰਿਹਾ ਸੀ ਤੇ ਇਸ ਦੀ ਸੂਚਨਾ ਪੁਲਿਸ ਨੂੰ ਜਦੋਂ ਮਿਲੀ ਤਾਂ ਪੁਲਿਸ ਨੇ ਟਰੈਪ ਲਗਾ ਕੇ ਇਸ ਸਪਾ ਸੈਂਟਰ ਤੇ ਛਾਪੇਮਾਰੀ ਕੀਤੀ ਤੇ ਇੱਥੇ ਦੇਹ ਵਪਾਰ ਦੇ ਧੰਦੇ ਵਿੱਚ ਪਈਆਂ ਔਰਤਾਂ ਨੂੰ ਟਰੇਸ ਕੀਤਾ ਤੇ ਨਾਲ ਹੀ ਜੋ ਸਪਾ ਸੈਂਟਰ ਨੂੰ ਸੰਭਾਲ ਰਿਹਾ ਸੀ ਉਸ ਮੈਨੇਜਰ ਨੂੰ ਮੌਕੇ ਤੇ ਗ੍ਰਿਫਤਾਰ ਵੀ ਕੀਤਾ। ਤੇ ਪੁਲਿਸ ਦੇ ਮੁਤਾਬਿਕ ਸਪਾ ਸੈਂਟਰ ਦੇ ਵਿੱਚ ਮਾਲਿਸ਼ ਕਰਨ ਦੇ ਨਾਮ ਤੇ ਦੇਹ ਵਪਾਰ ਕਰਨ ਦਾ ਧੰਦਾ ਚਲਾਇਆ ਜਾ ਰਿਹਾ ਸੀ। ਮਾਮਲਾ ਸੰਗਰੂਰ ਦਾ ਹੈ, ਜਿੱਥੇ ਕਿ ਸਪਾ ਸੈਂਟਰ ਦਾ ਮਾਲਕ ਪਾਣੀਪਤ ਦਾ ਰਹਿਣ ਵਾਲਾ ਦੱਸਿਆ ਜਾ ਰਿਹਾ ਹੈ ਤੇ ਉਸ ਦੀ ਗ੍ਰਿਫਤਾਰੀ ਅਜੇ ਬਾਕੀ ਹੈ ਤੇ ਉਸ ਦੇ ਲਈ ਪੁਲਿਸ ਵੱਲੋਂ ਪੁਖਤਾ ਕਦਮ ਚੁੱਕੇ ਜਾ ਰਹੇ ਨੇ। ਤੇ ਪੁਲਿਸ ਦੇ ਮੁਤਾਬਿਕ ਸਪਾ ਸੈਂਟਰ ਦੇ ਵਿੱਚ ਜੋ ਔਰਤਾਂ ਉਹਨਾਂ ਨੂੰ ਮਿਲੀਆਂ ਨੇ, ਉਹਨਾਂ ਤੋਂ ਵੀ ਪੁੱਛਗਿੱਛ ਕੀਤੀ ਜਾ ਰਹੀ ਹੈ ਕਿ ਉਹਨਾਂ ਨੂੰ ਇਹ ਕਰਨ ਲਈ ਮਜਬੂਰ ਕੀਤਾ ਜਾਂਦਾ ਸੀ ਜਾਂ ਫਿਰ ਉਹ ਪੈਸੇ ਲਈ ਇਹ ਕੰਮ ਕਰਦੀਆਂ ਸੀ।
ਜੀ, ਅਸੀਂ ਮੁਕੱਦਮਾ ਨੰਬਰ ਇੱਕ ਸੌ ਸਤਾਰਾਂ ਦਸ ਛੇ ਦੋ ਹਜ਼ਾਰ ਪੱਚੀ ਨੂੰ ਕੱਲ੍ਹ ਦਰਜ ਕੀਤਾ ਜੀ। ਇਹਦੇ 'ਚ ਅਸੀਂ ਮੋਰਲ ਟ੍ਰੈਫਿਕ ਐਕਟ ਤਿੰਨ ਅਤੇ ਮੋਰਲ ਟ੍ਰੈਫਿਕ ਐਕਟ ਪੰਜ ਲਾਇਆ ਜੀ। ਇਹਦੇ 'ਚ ਅਸੀਂ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਕੀਤਾ, ਜਿਨ੍ਹਾਂ 'ਚੋਂ ਇੱਕ ਅਮਿਤ ਕੁਮਾਰ ਆ ਜਿਹੜਾ ਮਾਲਕ ਆ ਜੀ ਅਤੇ ਜਿਹੜਾ ਪਾਣੀਪਤ ਦਾ ਰਹਿਣ ਵਾਲਾ, ਅਤੇ ਇੱਕ ਇਹਦਾ ਅੱਗੇ ਰੱਖਿਆ ਸੀਗਾ ਮੈਨੇਜਰ ਜੀ ਦੀਪ, ਦੀਪ ਪੁੱਤਰ ਸੁਰੇਸ਼, ਇਹ ਵੀ ਕਰਨਾਲ ਹਰਿਆਣਾ ਦਾ ਰਹਿਣ ਵਾਲਾ। ਇਹ ਦੋ ਬੰਦਿਆਂ ਦੇ ਖਿਲਾਫ ਮੁਕੱਦਮਾ ਦਰਜ ਹੋਇਆ ਅਤੇ ਜਿਹੜੇ ਮੈਨੇਜਰ ਦੀ ਕੱਲ੍ਹ ਅਰੈਸਟ ਹੋਈ ਹੈ ਜੀ ਇਹਦੇ 'ਚ।
ਤੇ ਮਾਲਕ ਦੀ ਅਰੈਸਟ ਵਾਲੀ ਬਾਕੀ ਹੈ?
ਮਾਲਕ ਦੀ ਅਰੈਸਟ ਬਾਕੀ ਹੈ।
ਕਿਸ ਤਰ੍ਹਾਂ ਦਾ ਉੱਥੇ ਧੰਦਾ ਕਰਦੇ ਸੀ ਜੇ ਕਿ ਕੋਈ ਰੂਮ ਪ੍ਰੋਵਾਈਡ ਕਰਾਉਂਦੇ ਸੀ ਜਾਂ ਕੋਈ ਉਹ ਕਰਦੇ ਸੀ ਜੀ?
ਸਾਨੂੰ ਮੁਖਬਰੀ ਮਿਲੀ ਸੀ ਕਿ ਜਿਹੜੇ ਇਹ ਇਹਨਾਂ ਨੇ ਫੇਰੀ ਟੇਲਜ਼ ਨਾਂ ਦਾ ਇੱਕ ਸਪਾ ਸੈਂਟਰ ਖੋਲ੍ਹਿਆ ਹੋਇਆ ਹੈ ਅਤੇ ਸਪਾ ਸੈਂਟਰ ਦੀ ਆੜ 'ਚ ਜਿਹੜੀਆਂ ਗਰੀਬ ਲਾਚਾਰ ਲੜਕੀਆਂ ਨੇ ਜਾਂ ਔਰਤਾਂ ਨੇ, ਉਹਨਾਂ ਨੂੰ ਆਪਦੇ ਦਫ਼ਤਰ ਬੁਲਾਉਂਦੇ ਅਤੇ ਇਹਨਾਂ ਤੋਂ ਸਪਾ ਕਰਵਾਉਣ ਆਉਂਦੇ ਲੜਕੇ ਜਾਂ ਲੜਕੀਆਂ, ਲੜਕੇ ਜਾਂ ਮਰਦਾਂ ਦੇ ਸਾਹਮਣੇ ਇਹਨਾਂ ਨੂੰ ਪੇਸ਼ ਕਰਕੇ ਅਤੇ ਉਹਨਾਂ ਨਾਲ ਦੇਹ ਵਪਾਰ ਦਾ ਧੰਦਾ ਚਲਾਇਆ ਜਾਂਦਾ ਜੀ ਇਹਨਾਂ ਦਾ।
ਕੀ ਮੌਕੇ ਵਾਰਦਾਤ ਤੇ ਕੋਈ ਅਮ, ਫੜੇ ਵੀ ਗਏ ਨੇ ਜੀ? ਕੋਈ ਮੁੰਡੇ ਫੜੇ ਗਏ ਹੋਣ ਜਾਂ ਕੋਈ ਕੁੜੀਆਂ ਦੇ ਕੋਈ ਬਿਆਨ ਹੋਇਆ ਹੋਵੇ?
ਕੁੜੀਆਂ ਦੀਆਂ ਅਸੀਂ ਸਟੇਟਮੈਂਟਾਂ ਰਿਕਾਰਡ ਕੀਤੀਆਂ ਨੇ ਜੀ ਅਤੇ ਉਹਨਾਂ ਨੂੰ ਅਸੀਂ ਸਟੇਟਮੈਂਟਾਂ ਰਿਕਾਰਡ ਕਰਕੇ ਅਤੇ ਇਹਨਾਂ ਦੇ ਚੁੰਗਲ 'ਚੋਂ ਆਜ਼ਾਦ ਕਰਾ ਕੇ ਅਤੇ ਵਾਪਸ ਉਹਨਾਂ ਦੇ ਪਰਿਵਾਰਾਂ ਨੂੰ ਭੇਜ ਦਿੱਤਾ।
Jagbani ਟੀਵੀ ਲਈ ਅਨਿਲ ਜੈਨ ਦੀ ਰਿਪੋਰਟ।